ਭਾਜੀ, Nanaksar ਦੀ ਸੰਪਰਦਾ ਨੂੰ ਜਿਹਨੇ ਸਮਝ ਲਿਆ, ਉਹਨੇ ਗੁਰਦੁਆਰੇ ਦੇ ਕਨਸੈਪਟ ਨੂੰ ਸਮਝ ਲਿਆ। ਉੱਥੇ ਗੋਲਕ ਨਹੀਂ ਲੱਗੀ ਹੋਈ। ਹੁਣ ਬਹੁਤ ਸਾਰੇ ਡੇਰੇ ਨੇ, ਕਈ ਤੁਸੀਂ Nanaksar ਵਾਲੇ ਪ੍ਰਚਾਰਕਾਂ ਨੂੰ ਕਈਆਂ ਨੂੰ ਮਖੌਲ ਕਰਦੇ ਸੁਣਿਆ ਹੋਏਗਾ, ਚਮਤਕਾਰੀ ਗੱਲਾਂ ਕਰਦੇ ਸੁਣਿਆ ਹੋਏਗਾ, ਤੁਸੀਂ ਮਾਈਂਡਸੈਟ ਉਹ ਬਣਾ ਲਿਆ ਕਿ ਡੇਰਿਆਂ ਨੇ, ਸੰਪਰਦਾਵਾਂ ਨੇ, ਇਹਨਾਂ ਦਾ ਯੋਗਦਾਨ ਬਹੁਤ ਹੈ ਭਾਜੀ। ਮਨਜਿੰਦਰ ਬਾਈ ਮੈਨੂੰ ਲੈ ਕੇ Nanaksar, ਉਹਨਾਂ ਦੀ ਆਸਥਾ ਜੁੜੀ ਹੋਈ ਸੀਗੀ। ਮੈਂ ਗਿਆ, ਬਾਬਾ ਗੁਰਜੀਤ ਸਿੰਘ ਜੀ ਨੂੰ ਮਿਲਿਆ ਜੀ। ਤੁਸੀਂ ਐਂ ਲਾ ਲਓ, ਜਿਹੜੀ ਸੰਪਰਦਾ ਦੀ ਮੈਂ ਵੀ ਜਿਹੜੀ ਗੱਲਾਂ ਸੋਚਦਾ ਸੀਗਾ ਨਾ, ਮੈਂ ਬੁਰਾ ਨਹੀਂ ਸੋਚਦਾ ਸੀਗਾ, ਬਟ ਮੈਂ ਸੋਚਦਾ ਸੀਗਾ ਠੀਕ ਹੈ ਯਾਰ, ਮੈਂ ਤਾਂ ਜਿਹੜੀ ਗੱਲ ਸੁਣੀ ਆ ਹਾਸੇ ਮਖੌਲ ਵਾਲੀ ਸੁਣੀ ਆ ਜੀ। ਮੈਂ ਜਦੋਂ ਜਾ ਕੇ ਉੱਥੇ ਆਬਜ਼ਰਵ ਕੀਤਾ, ਸਭ ਤੋਂ ਪਹਿਲੀ ਗੱਲ ਮੈਂ ਹੈਰਾਨ ਕਿ ਗੋਲਕ ਨਹੀਂ ਹੈ, ਲੰਗਰ ਫੇਰ 24 ਘੰਟੇ ਚੱਲਦਾ ਹੈ। ਤੁਸੀਂ ਕਿਸੇ ਛੋਟੇ ਸਿੰਘ ਸਭਾ ਗੁਰਦੁਆਰੇ ਦੇ, ਮਾਫ ਕਰਿਓ, ਪ੍ਰਧਾਨ ਦੇ ਨਾਲ ਗੱਲ ਕਰਕੇ ਦੇਖਿਓ ਕਿੰਨਾ ਕੁ ਆਕੜ ਹੁੰਦੀ ਹੈ ਐਮਐਲਏ ਤੋਂ ਵੱਧ। ਮੈਂ ਉਹ ਵੀ ਦੇਖੇ ਨੇ ਲੋਕ। ਜਦੋਂ ਮੈਂ ਮੁੱਖ ਸੇਵਾਦਾਰ ਦੇ ਕੋਲ ਜਾ ਕੇ ਦੇਖ ਰਿਹਾ ਤਾਂ ਮੈਂ ਉਹਨਾਂ ਦੀ ਵਿਨਮਰਤਾ ਦੇਖੀ ਕਿ ਕਿੰਨਾ ਨੀਵਾਂਪਣ ਹੈ, ਕਿੰਨੀ ਵਿਨਮਰਤਾ ਹੈ, ਕਿੰਨੀ ਕੋਮਲਤਾ ਹੈ। ਇਹ ਮੇਰੇ ਕਹੇ ਤੋਂ ਮਹਿਸੂਸ ਨਹੀਂ ਹੋਣੀ ਜਦੋਂ ਤੱਕ ਕੋਈ ਜਾ ਕੇ ਮਹਿਸੂਸ ਨਾ ਕਰੇ। ਸੇਵਾ ਕਿੰਨੀ ਹੈ, ਖੇਤਰ ਸੰਨਿਆਸੀ ਸਮਝਦੇ ਹੋ? ਜਿਵੇਂ ਪ੍ਰੇਮਾਨੰਦ ਜੀ ਮਹਾਰਾਜ ਖੇਤਰ ਸੰਨਿਆਸੀ ਨੇ, ਉਹ ਖੇਤਰ ਸੰਨਿਆਸੀ ਨੇ ਬਚਪਨ ਦੀ ਅਵਸਥਾ ਤੋਂ ਗੁਰਦੁਆਰੇ ਪਹੁੰਚ ਗਏ। ਹੁਣ ਉਸ ਤੋਂ ਬਾਅਦਲੀ ਦੁਨੀਆ ਤੋਂ ਲੈਣਾ ਹੀ ਕੁਛ ਨਹੀਂ, ਕਦੇ ਚੰਡੀਗੜ੍ਹ ਨਹੀਂ ਜਾਣਾ, ਕਦੇ ਕੈਨੇਡਾ ਨਹੀਂ ਜਾਣਾ, ਅਮਰੀਕਾ ਨਹੀਂ ਜਾਣਾ, ਮਾਇਆ ਦਾ ਕਰਨਾ ਕੀ ਹੈ। ਸਿਰਫ 24 ਘੰਟੇ 'ਚ 5-7 ਵਾਰੀ ਮਹਾਰਾਜ ਦੇ ਸਮੁਖ ਪੇਸ਼ ਹੋ ਕੇ ਅਰਦਾਸ, ਭੋਗ ਲਵਾਉਣਾ ਤੇ ਸੇਵਾ ਕਰਨੀ, ਆਪਣੇ ਭੋਰੇ 'ਚ ਵੜ ਜਾਣਾ। ਤੁਸੀਂ ਕਿਵੇਂ ਗਲਤ ਕਹਿ ਸਕਦੇ ਹੋ? ਗਲਤ ਕਹਿਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੇ ਚੀਜ਼ ਨੂੰ ਸਮਝਿਆ ਨਹੀਂ, ਡੇਰੇ ਨੂੰ, ਸੰਪਰਦਾਵਾਂ ਨੂੰ। ਇਹ ਪੋਸੀਬਲ ਨਹੀਂ ਹੈ ਜੀ।